ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਚੌਵੀ ਜੁਲਾਈ ਹੈ। ਮੈਂ ਗੁਰਸੀਰਤ ਕੌਰ, ਕਲਾਸ ਨੌਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮ ਹੈ, ਰੇ ਮਨ ਕੌਣ ਗਤ ਹੋਇ ਹੈ ਤੇਰੀ, ਇਹ ਜਗ ਮਹਿ ਰਾਮ ਨਾਮ ਸੋ ਤਉ ਨਹੀਂ ਸੁਣਿਓ ਕਾਨ, ਬਿਖਿਆਨ ਸਿਉ ਅਤਿ ਲੁਭਾਨ ਮਤ ਨਾਹਿਨ ਫੇਰੀ। ਹੇ ਮੇਰੇ ਮਨਾ, ਸੰਸਾਰ ਵਿੱਚ ਤੇਰਾ ਅਸਲ ਸਾਥੀ ਪਰਮੇਸ਼ਰ ਦਾ ਨਾਮ ਹੈ। ਪਰਮੇਸ਼ਰ ਦਾ ਨਾਮ ਤੂੰ ਕਦੇ ਕੰਨਾਂ ਨਾਲ ਸੁਣਿਆ ਨਹੀਂ, ਧਿਆਨ ਨਾਲ ਸੁਣਿਆ ਨਹੀਂ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤੇਰੀ ਕੀ ਹਾਲਤ ਹੋਵੇਗੀ? ਤੂੰ ਵਿਸ਼ੇ ਵਿਕਾਰਾਂ ਵਿੱਚ ਫਸਿਆ ਪਿਆ ਹੈ। ਤੇਰੀ ਸੁਰਤ ਵਿਸ਼ੇ ਵਿਕਾਰਾਂ ਤੋਂ ਕਦੇ ਹਟਦੀ ਹੀ ਨਹੀਂ ਹੈ। ਤੂੰ ਮਨੁੱਖਾ ਜਨਮ ਤਾਂ ਧਾਰਨ ਕਰ ਲਿਆ, ਪਰ ਕਦੇ ਛਿਨ ਪਲ ਭਰ ਵੀ ਪਰਮੇਸ਼ਰ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਤੂੰ ਆਪਣੀ ਇਸਤਰੀ ਦੇ ਸੁੱਖਾਂ ਵਿੱਚ ਹੀ ਖੁੱਭਿਆ ਰਹਿੰਦਾ ਹੈ। ਤੇਰੇ ਪੈਰਾਂ ਵਿੱਚ ਇਸਤਰੀ ਮੋਹ ਰੂਪ ਬੇੜੀ ਪਾਈ ਹੋਈ ਹੈ। ਤੈਨੂੰ ਮੋਹ ਨੇ ਜਕੜਿਆ ਹੋਇਆ ਹੈ। ਗੁਰੂ ਜੀ ਆਖਦੇ ਹਨ, ਹੇ ਮੇਰੇ ਮਨਾ, ਹੇ ਭਾਈ, ਮੈਂ ਤੈਨੂੰ ਪੁਕਾਰ-ਪੁਕਾਰ ਕੇ ਵਾਰ-ਵਾਰ ਆਖਦਾ ਹਾਂ, ਇਹ ਸੰਸਾਰ, ਇਸ ਸੰਸਾਰ ਦਾ ਪਸਾਰਾ ਸੁਪਨੇ ਵਾਂਗ ਹੈ, ਝੂਠਾ ਹੈ। ਤੂੰ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਿਉਂ ਨਹੀਂ ਕਰਦਾ? ਸਿਮਰਨ ਕਰਿਆ ਕਰ। ਇਹ ਮਾਇਆ ਤਾਂ ਉਸ ਪਰਮੇਸ਼ਰ ਦੀ ਦਾਸੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਮੋਲਕ ਮਨੁੱਖਾ ਜਨਮ ਵੱਡੇ ਭਾਗਾਂ ਨਾਲ ਪ੍ਰਾਪਤ ਹੋਇਆ ਹੈ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਮਨੁੱਖਾ ਜਨਮ ਨੂੰ ਸਫਲਾ ਕਰ ਲੈਣਾ ਚਾਹੀਦਾ ਹੈ। ਪਿਆਰੇ ਵਿਦਿਆਰਥੀਓ, ਘਰ ਭਾਵੇਂ ਬਹੁਤਾ ਚੰਗਾ ਨਾ ਹੋਵੇ, ਪਰ ਘਰ ਦਾ ਮਾਹੌਲ ਵਧੀਆ ਹੋਣਾ ਚਾਹੀਦਾ ਹੈ। ਘਰ ਦਾ ਮਾਹੌਲ ਚੰਗਾ ਬਣਾ ਕੇ ਰੱਖੋ। ਆਪਸ ਵਿੱਚ ਪ੍ਰੇਮ ਪਿਆਰ, ਇੱਕ ਦੂਜੇ ਦਾ ਸਤਿਕਾਰ, ਆਪਸ ਵਿੱਚ ਏਕਤਾ ਇਤਫਾਕ ਰੱਖਣ ਨਾਲ ਘਰ ਦਾ ਮਾਹੌਲ ਸੁੰਦਰ ਬਣ ਜਾਂਦਾ ਹੈ।
ਘਰ ਦਾ ਮਾਹੌਲ ਵਧੀਆ ਮਤਲਬ ਪਰਿਵਾਰ ਦੀ ਤਰੱਕੀ। ਸੁਚੇਤ ਰਹੋ, ਸਾਵਧਾਨ ਰਹੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।